ਹੁਣ ਪਿਛਲੇ 2 ਸਾਲਾਂ ਤੋਂ ਕੀ ਹੋ ਰਿਹਾ? 2 ਸਾਲਾਂ ਤੋਂ ਪੰਜਾਬ ਦੇ ਸਿਰ 80-90 ਹਜ਼ਾਰ ਕਰੋੜ ਦਾ ਕਰਜ਼ਾ ਵਿਦ ਜ਼ੀਰੋ ਡਿਵੈਲਪਮੈਂਟ। ਲੋਕਾਂ ਨੂੰ ਇਹ ਚੀਜ਼ ਲੱਗਦੀ ਆ ਕਿ ਵੋਟ ਅਸੀਂ ਆਪਣੀ ਮਰਜ਼ੀ ਨਾਲ ਪਾਉਂਦੇ ਆ, ਪਰ ਲੋਕ ਆਪਣੀ ਮਰਜ਼ੀ ਨਾਲ ਵੋਟ ਨਹੀਂ ਪਾਉਂਦੇ। ਹੁਣ ਸੋਸ਼ਲ ਮੀਡੀਆ ਤੇ ਬਾਰ-ਬਾਰ ਕੋਈ ਚੀਜ਼ ਚਲਾਈ ਜਾਂਦੀ ਆ ਤੇ ਉਹ ਚਲਵਾਈ ਕਿਹਨਾਂ ਵੱਲੋਂ ਜਾਂਦੀ ਆ? ਪਿੱਛੇ ਬੈਠੀਆਂ ਧਿਰਾਂ ਵੱਲੋਂ। ਉਹ ਜਿਹੜੀਆਂ ਧਿਰਾਂ ਵਾ, ਉਹਨਾਂ ਦੇ ਹੱਥ 'ਚ ਹੁੰਦਾ ਕਿਹੜੀ ਚੀਜ਼ ਜ਼ਿਆਦਾ ਚਲਾਉਣੀ ਆ ਤੇ ਕਿਹੜੀ ਚੀਜ਼ ਘੱਟ ਚਲਾਉਣੀ ਆ। ਸੋਸ਼ਲ ਮੀਡੀਆ ਦੇ ਉੱਪਰ 80% ਆ ਜਿਹੜਾ ਝੂਠ ਵਿਕਦਾ ਵਾ। ਇਹ ਪਿੱਛੇ ਅਕਾਲੀ ਦਲ ਨਾਲ ਵੀ ਸੇਮ ਚੀਜ਼ ਹੋਈ ਆ, ਕਿਉਂਕਿ 2012 ਦੇ ਵਿੱਚ ਅਕਾਲੀ ਦਲ ਦੀ ਗਵਰਨਮੈਂਟ ਰਿਪੀਟ ਹੁੰਦੀ ਆ। ਕਿਉਂ ਹੁੰਦੀ ਆ? ਅਕਾਲੀ ਦਲ ਦੇ ਡਿਵੈਲਪਮੈਂਟ ਕਰਕੇ। ਗਾਲਾਂ ਪੈਂਦੀਆਂ ਵਾ, ਪੈਣਗੀਆਂ, ਪਰ ਜੇ ਗਾਲਾਂ ਤੋਂ ਡਰ ਕੇ ਘਰ ਬੈਠੇ ਰਹੇ ਤੇ ਪੰਜਾਬ ਦਾ ਹੋਰ ਬਹੁਤ ਨੁਕਸਾਨ ਹੋ ਜੂ। ਅਕਾਲੀ ਦਲ ਪੰਜਾਬ ਲਈ ਕਿਉਂ ਜ਼ਰੂਰੀ ਆ? ਪੋਲਿਟਿਕਸ ਨੂੰ ਪੜ੍ਹਨ, ਸੁਣਨ ਤੇ ਸਮਝਣ ਵਾਲੇ ਬੰਦਿਆਂ ਨੂੰ ਪਿਛਲੇ 2 ਸਾਲਾਂ ਦੇ ਵਿੱਚ ਇਹ ਚੀਜ਼ ਤੇ ਸਮਝ ਆ ਗਈ ਆ, ਪਰ ਉਹ ਬੰਦੇ ਵੀ ਡਰਦੇ ਤਾਂ ਨਹੀਂ ਬੋਲਦੇ ਵੀ ਸੋਸ਼ਲ ਮੀਡੀਆ ਤੇ ਗਾਲਾਂ ਬਹੁਤ ਪੈਂਦੀਆਂ। ਕਿਉਂ? ਕਿਉਂਕਿ ਜਿਹੜਾ ਸੋਸ਼ਲ ਮੀਡੀਆ ਦਾ ਐਲਗੋਰਿਦਮ ਆ, ਇਹ ਸੈੱਟ ਕੀਤਾ ਜਾਂਦਾ ਪਿੱਛੇ ਬੈਠੀਆਂ ਕੁਛ ਕੁ ਏਜੰਸੀਆਂ ਵੱਲੋਂ। ਕਿਹਦੀ ਰੀਚ ਘਟਾਉਣੀ ਆ, ਕਿਹਦੀ ਵਧਾਉਣੀ ਆ, ਇਹ ਉਹਨਾਂ ਦੇ ਹੱਥ 'ਚ ਹੁੰਦਾ। ਹੁਣ ਲੋਕਾਂ ਨੂੰ ਇਹ ਚੀਜ਼ ਲੱਗਦੀ ਆ ਕਿ ਵੋਟ ਅਸੀਂ ਆਪਣੀ ਮਰਜ਼ੀ ਨਾਲ ਪਾਉਂਦੇ ਆ, ਪਰ ਲੋਕ ਆਪਣੀ ਮਰਜ਼ੀ ਨਾਲ ਵੋਟ ਨਹੀਂ ਪਾਉਂਦੇ। ਲੋਕ ਵੋਟ, ਕਿਉਂਕਿ 20% ਕੁ ਲੋਕ ਹੁੰਦੇ ਆ ਜਿਹੜੇ ਕਿਸੇ ਆਈਡੀਓਲੋਜੀ ਨਾਲ, ਕਿਸੇ ਧਿਰ ਨਾਲ ਜੁੜੇ ਹੁੰਦੇ ਆ, ਉਹ ਉਸ ਆਈਡੀਓਲੋਜੀ ਦੇ ਅਧੀਨ ਵੋਟ ਪਾਉਂਦੇ ਆ, ਉਸ ਧਿਰ ਦੇ ਅਧੀਨ ਵੋਟ ਪਾਉਂਦੇ ਆ, ਪਰ 80% ਪਾਪੂਲੇਸ਼ਨ ਆ ਜਿਹੜੀ, ਉਹਨਾਂ ਦੇ ਮਾਈਂਡ ਡਾਇਵਰਟ ਹੁੰਦੇ ਆ, ਤਾਂ ਹੀ ਸਰਕਾਰਾਂ ਬਦਲਦੀਆਂ ਰਹਿੰਦੀਆਂ ਵਾ। ਉਹਨਾਂ ਦੇ ਮਾਈਂਡ ਡਾਇਵਰਟ ਕੀਤੇ ਕਿਸ ਤਰ੍ਹਾਂ ਜਾਂਦੇ ਆ? ਉਹਨਾਂ ਦੇ ਮਾਈਂਡ ਡਾਇਵਰਟ ਕੀਤੇ ਜਾਂਦੇ ਆ ਸੋਸ਼ਲ ਮੀਡੀਆ ਥਰੂ। ਹੁਣ ਸੋਸ਼ਲ ਮੀਡੀਆ ਤੇ ਬਾਰ-ਬਾਰ ਕੋਈ ਚੀਜ਼ ਚਲਾਈ ਜਾਂਦੀ ਆ ਤੇ ਉਹ ਚਲਵਾਈ ਕਿਹਨਾਂ ਵੱਲੋਂ ਜਾਂਦੀ ਆ? ਪਿੱਛੇ ਬੈਠੀਆਂ ਧਿਰਾਂ ਵੱਲੋਂ। ਉਹ ਜਿਹੜੀਆਂ ਧਿਰਾਂ ਵਾ, ਉਹਨਾਂ ਦੇ ਹੱਥ 'ਚ ਹੁੰਦਾ ਕਿਹੜੀ ਚੀਜ਼ ਜ਼ਿਆਦਾ ਚਲਾਉਣੀ ਆ ਤੇ ਕਿਹੜੀ ਚੀਜ਼ ਘੱਟ ਚਲਾਉਣੀ ਆ। ਸੋਸ਼ਲ ਮੀਡੀਆ ਦੇ ਉੱਪਰ 80% ਆ ਜਿਹੜਾ ਝੂਠ ਵਿਕਦਾ ਵਾ। 80% ਝੂਠ ਵਿਕਦਾ ਸੋਸ਼ਲ ਮੀਡੀਆ ਤੇ। ਝੂਠ ਕਿਹਨਾਂ ਵੱਲੋਂ ਫੈਲਾਇਆ ਜਾਂਦਾ? ਪਿੱਛੇ ਬੈਠੀਆਂ ਏਜੰਸੀਆਂ ਵੱਲੋਂ। ਤੇ ਕਿਉਂ ਫੈਲਾਇਆ ਜਾਂਦਾ ਵਾ? ਲੋਕਾਂ ਦੇ ਮਾਈਂਡ ਡਾਇਵਰਟ ਕਰਨ ਵਾਸਤੇ। ਜਿਹਦੀ ਸਰਕਾਰ ਬਣਵਾਉਣੀ ਆ, ਉਹਨਾਂ ਨੇ ਉਧਰ ਨੂੰ ਪਲੈਨਿੰਗ ਸ਼ੁਰੂ ਕਰ ਦੇਣੀ ਆ 2 ਸਾਲ ਪਹਿਲਾਂ, ਤੇ 2 ਸਾਲ ਮੀਡੀਆ ਦੇ ਉੱਪਰ ਉਸ ਧਿਰ ਦੇ ਹੱਕ 'ਚ ਜਾਂ ਦੂਜੀ ਧਿਰ ਦੇ ਐਂਟੀ ਇੰਨਾ ਕੁ ਪ੍ਰਚਾਰ ਕਰਨਾ ਵਾ ਵੀ ਜਿਹੜੀ ਧਿਰ ਦੇ ਹੱਕ 'ਚ ਲੋਕ ਆ, ਉਹ ਧਿਰ ਦੇ ਖਿਲਾਫ ਹੋ ਜਾਣ ਤੇ ਜਿਹਦੇ ਹੱਕ 'ਚ ਉਹ ਵੋਟਾਂ ਪਵਾਉਣਾ ਚਾਹੁੰਦੇ ਆ, ਉਸ ਧਿਰ ਦੇ ਹੱਕ 'ਚ ਆ ਜਾਣ ਵੀ ਉਹ। ਹੁਣ ਇਹ ਪਿੱਛੇ ਅਕਾਲੀ ਦਲ ਨਾਲ ਵੀ ਸੇਮ ਚੀਜ਼ ਹੋਈ ਆ, ਕਿਉਂਕਿ 2012 ਦੇ ਵਿੱਚ ਅਕਾਲੀ ਦਲ ਦੀ ਗਵਰਨਮੈਂਟ ਰਿਪੀਟ ਹੁੰਦੀ ਆ। ਕਿਉਂ ਹੁੰਦੀ ਆ? ਅਕਾਲੀ ਦਲ ਦੇ ਡਿਵੈਲਪਮੈਂਟ ਕਰਕੇ, ਕਿਉਂਕਿ ਪੰਜਾਬ ਦੇ ਵਿੱਚ ਕਦੀ ਵੀ ਕੋਈ ਗਵਰਨਮੈਂਟ ਰਿਪੀਟ ਨਹੀਂ ਹੁੰਦੀ ਆ। ਪਹਿਲੀ ਵਾਰੀ ਅਕਾਲੀ ਗਵਰਨਮੈਂਟ ਦੁਬਾਰਾ ਰਿਪੀਟ ਹੁੰਦੀ ਆ ਪੰਜਾਬ ਦੇ ਵਿੱਚ ਡਿਵੈਲਪਮੈਂਟ ਕਰਕੇ, ਰੋਡ ਇਨਫਰਾਸਟ੍ਰਕਚਰ ਕਰਕੇ, ਹੋਰ ਕਈ ਲੋਕ ਭਲਾਈ ਸਕੀਮਾਂ ਕਰਕੇ। ਪਰ ਹੁਣ ਪਿਛਲੇ 2 ਸਾਲਾਂ ਤੋਂ ਕੀ ਹੋ ਰਿਹਾ? 2 ਸਾਲਾਂ ਤੋਂ ਪੰਜਾਬ ਦੇ ਸਿਰ 80-90 ਹਜ਼ਾਰ ਕਰੋੜ ਦਾ ਕਰਜ਼ਾ ਵਿਦ ਜ਼ੀਰੋ ਡਿਵੈਲਪਮੈਂਟ। ਕੋਈ ਪੰਜਾਬ ਦੇ ਵਿੱਚ ਜਿਹੜੀ ਵੱਡੇ ਲੈਵਲ ਤੇ ਡਿਵੈਲਪਮੈਂਟ ਨਹੀਂ ਹੋਈ, ਜਿਹਦੇ ਕਰਕੇ ਇੰਨਾ ਕਰਜ਼ਾ ਲੈਣਾ ਪੈ ਗਿਆ ਹੋਏ। ਹੁਣ ਇਹ ਇੰਨਾ ਕਰਜ਼ਾ ਚੁੱਕੀ ਜਾਣ ਡਿਆ, ਕੋਈ ਪੰਜਾਬ ਦੇ ਵਿੱਚ ਡਿਵੈਲਪਮੈਂਟ ਨਹੀਂ। ਮੈਨੂੰ ਇੱਕ ਜੇ ਆਪਾਂ ਧਾਰਮਿਕ ਆਈਏ ਵੀ ਆਈਡੀਓਲੋਜੀ ਵੱਲ। ਮੈਨੂੰ ਇੱਕ ਯਾਦਗਾਰ, ਇੱਕ ਕੋਈ ਧਾਰਮਿਕ ਕੰਮ ਦੱਸ ਦਿਓ ਜਿਹੜਾ ਇਸ ਗੌਰਮੈਂਟ ਨੇ ਪਿਛਲੇ ਦੋਵਾਂ ਸਾਲਾਂ 'ਚ ਕੀਤਾ ਹੋਏ। ਤੇ ਅਕਾਲੀ ਦਲ ਗੌਰਮੈਂਟ ਜੇ ਪੰਥਕ ਮੁੱਦਿਆਂ ਤੇ ਚੋਣਾਂ ਲੜਦੀ ਸੀ ਤੇ ਉਹਨਾਂ ਨੇ ਪੰਥਕ ਮੁੱਦਿਆਂ ਦੇ ਉੱਪਰ ਕੰਮ ਵੀ ਕੀਤਾ। ਦੱਸੋ ਕਿ ਯਾਦਗਾਰਾਂ ਸਭ ਤੋਂ ਵੱਧ ਜੇ ਧਾਰਮਿਕ ਚੱਪੜ ਚਿੜੀ ਦੀ, ਘੱਲੂਘਾਰਾ ਸਾਹਿਬ ਦੀ, ਵੱਡੇ ਘੱਲੂਘਾਰਾ ਸਾਹਿਬ, ਛੋਟਾ ਘੱਲੂਘਾਰਾ ਸਾਹਿਬ ਦੀ ਯਾਦਗਾਰ, ਜਾਂ ਬਾਬੇ ਜਰਨੈਲ ਸਿੰਘ ਹਰਾਂ ਦੀ ਯਾਦਗਾਰ, ਜਾਂ ਵਾਰ ਮੈਮੋਰੀਅਲ, ਹੋਰ ਕਈ ਅਜਿਹੀਆਂ ਧਾਰਮਿਕ ਜਿਹੜੀਆਂ ਯਾਦਗਾਰਾਂ ਸੀ, ਜਾਂ ਬੰਦੀ ਸਿੰਘਾਂ ਦੀ ਜੇ ਪਰੋਲ ਹੋਏ ਵੀ ਉਹ ਅਕਾਲੀ ਦਲ ਦੀ ਗੌਰਮੈਂਟ ਨੇ, ਜੇ ਬੰਦੀ ਸਿੰਘਾਂ ਦੀ ਸ਼ਿਫਟਿੰਗ ਹੋਏ ਪੰਜਾਬ ਦੇ ਵਿੱਚ, ਅੱਜ ਜੇ ਆਪਾਂ ਭਾਈ ਅੰਮ੍ਰਿਤਪਾਲ ਹਰਾਂ ਦੀ ਜਿਹੜੀ ਉੱਥੋਂ ਕਹਿਣ ਡਏ ਆ ਵੀ ਪੰਜਾਬ ਸ਼ਿਫਟਿੰਗ ਕਰੋ ਵੀ ਜੇਲ੍ਹ ਚੋਂ ਅਸਾਮ ਤੋਂ, ਤੇ ਨਹੀਂ ਹੋ ਰਹੀ। ਇਹ ਜੇ ਸਭ ਤੋਂ ਵੱਧ ਸਿੰਘਾਂ ਦੀ ਜਿਹੜੀ ਸ਼ਿਫਟਿੰਗ ਆ ਪੰਜਾਬ ਦੇ ਵਿੱਚ ਕਰਵਾਈ ਆ, ਇਹ ਅਕਾਲੀ ਦਲ ਗੌਰਮੈਂਟ ਨੇ ਕਰਵਾਈ ਹੈ। ਚਲੋ ਇਹਦੇ ਤੇ ਬੋਲਣ ਲੱਗੇ ਬਹੁਤ ਲੰਮਾ ਹੋ ਜਾਏਗਾ, ਮੈਂ ਸਿਰਫ ਇੱਕ ਛੋਟਾ ਜਿਹਾ ਦਾਇਰਾ ਦੱਸਿਆ ਵਾ ਵੀ ਜੇ ਅਕਾਲੀ ਦਲ ਪੰਥਕ ਮੁੱਦਿਆਂ ਤੇ ਚੋਣਾਂ ਲੜਦਾ ਸੀ ਤੇ ਪੰਥਕ ਮੁੱਦਿਆਂ ਦਾ ਧਿਆਨ ਵੀ ਰੱਖਦਾ ਸੀ, ਤੇ ਇਕੱਲੇ ਪੰਥਕ ਮੁੱਦਿਆਂ ਦਾ ਨਹੀਂ, ਪੰਜਾਬ ਦੀ ਡਿਵੈਲਪਮੈਂਟ ਦੇ ਵਿੱਚ ਵੀ ਸਭ ਤੋਂ ਵੱਧ ਰੋਲ ਅਕਾਲੀ ਦਲ ਦਾ ਵਾ। ਇਹਦੇ ਤੋਂ ਕੋਈ ਮੁੱਕਰ ਨਹੀਂ ਸਕਦਾ। ਇਹ ਸਭ ਨੂੰ ਪਤਾ ਵਾ ਕਿ ਜੇ ਸਭ ਤੋਂ ਵੱਧ ਰੋਡ ਇਨਫਰਾਸਟ੍ਰਕਚਰ ਬਿਲਡ ਹੋਇਆ ਤੇ ਉਹ ਅਕਾਲੀ ਦਲ ਦੇ ਰਾਜ 'ਚ ਹੋਇਆ। ਜੇ ਸਭ ਤੋਂ ਵੱਧ ਜਿਹੜੀਆਂ ਲੋਕ ਭਲਾਈ ਸਕੀਮਾਂ ਚੱਲੀਆਂ, ਇਹ ਅਕਾਲੀ ਦਲ ਦੀ ਗੌਰਮੈਂਟ ਦੇ ਵਿੱਚ ਹੋਈਆਂ। ਜੇ ਸਭ ਤੋਂ ਵੱਧ ਨੌਕਰੀਆਂ ਮਿਲੀਆਂ, ਅਕਾਲੀ ਦਲ ਦੀ ਗੌਰਮੈਂਟ ਦੇ ਵਿੱਚ ਮਿਲੀਆਂ। ਹੁਣ ਕੋਈ ਬੰਦੇ ਕਹਿਣਗੇ, ਯਾਰ ਸਾਨੂੰ ਤੇ ਮਿਲੀ ਨਹੀਂ। ਕੋਈ ਵੀ ਬੰਦਾ ਹਰ ਇੱਕ ਬੰਦੇ ਨੂੰ ਸੈਟੀਸਫਾਈਡ ਨਹੀਂ ਕਰ ਸਕਦਾ। ਜਿਹੜੀ ਧਿਰ ਸੱਤਾ ਦੇ ਵਿੱਚ ਹੁੰਦੀ ਆ, ਉਹਦੇ ਖਿਲਾਫ ਬੋਲਣ ਨੂੰ ਬਹੁਤ ਕੁਝ ਹੁੰਦਾ ਵਾ। ਹੁਣ ਇਹੋ ਹੀ ਭਗਵੰਤ ਮਾਨ ਆ ਨਾ, ਜਿਹੜਾ ਕਿੰਨਾ ਕੁਝ ਬੋਲਦਾ ਰਿਹਾ ਸੀ ਤੇ ਆਪਣੀਆਂ ਗੱਲਾਂ ਦੇ ਹੀ ਅੱਜ 90% ਇਹ ਬੰਦਾ ਐਂਟੀ ਚੱਲ ਰਿਹਾ। ਇਹਨੂੰ ਹੁਣ ਪਤਾ ਨਹੀਂ ਚੱਲ ਰਿਹਾ ਵੀ ਮੈਂ ਗੌਰਮੈਂਟ ਨੂੰ ਚਲਾਵਾਂ ਕਿੱਦਾਂ। ਜਿਹੜੇ ਬੰਦੇ ਕਹਿੰਦੇ ਵੀ 20-20 ਹਜ਼ਾਰ ਕਰੋੜ ਰੁਪਈਆ ਮਾਈਨਿੰਗ ਚੋਂ ਕੱਢਾਂਗੇ, ਅੱਜ 200-200 ਕਰੋੜ ਨਹੀਂ ਇਹਨਾਂ ਕੋਲ ਮਾਈਨਿੰਗ ਚੋਂ ਨਿਕਲਣ ਡਿਆ। ਤੇ ਜਿੰਨੇ ਵਾਅਦੇ ਇਹਨਾਂ ਨੇ ਕੀਤੇ ਸੀ, ਮੈਨੂੰ ਦੱਸ ਦਿਓ ਵੀ ਇੱਕ ਵਾਅਦਾ ਕੋਈ ਢੰਗ ਨਾਲ ਪੂਰਾ ਕੀਤਾ ਹੋਏ, ਸਿਵਾਏ ਬਿਜਲੀ ਦੇ। ਜੇ ਇਹਨਾਂ ਨੇ ਬਿਜਲੀ ਦਾ ਵਾਅਦਾ ਪੂਰਾ ਕੀਤਾ ਵਾ ਤੇ ਉਧਰੋਂ ਦੂਜੇ ਪਾਸੇ ਇਹਨਾਂ ਦੇ ਉਦੋਂ ਹੀ ਪੈਟਰੋਲ ਦੇ ਪ੍ਰਾਈਸ ਚੱਕਤੇ ਸੀ ਤੇ ਉਧਰੋਂ ਜਿਹੜਾ ਟੈਕਸ ਇਕੱਠਾ ਹੋਇਆ ਸੀ, ਉਹ ਇੱਧਰ ਉਹਦੇ ਚੋਂ ਵੀ 200-300 ਕਰੋੜ ਬਚਾ ਕੇ ਤੇ ਬਾਕੀ ਤੁਹਾਨੂੰ ਇਹਨਾਂ ਨੇ ਲੋਲੀਪੌਪ ਬਿਜਲੀ ਵਾਲਾ ਦੇਤਾ। ਮੈਨੂੰ ਹੋਰ ਇੱਕ ਵਾਅਦਾ ਦੱਸ ਦਿਓ ਇਹਨਾਂ ਨੇ ਕੋਈ ਪਿਛਲੇ 2 ਸਾਲਾਂ 'ਚ ਪੂਰਾ ਕੀਤਾ ਹੈ। ਚਲੋ ਆਪਾਂ ਇਹਨਾਂ ਦੀ ਗੱਲ ਛੱਡੀਏ, ਆਪਾਂ ਫਿਰ ਉਸ ਮੁੱਦੇ ਤੇ ਆਈਏ ਵੀ 2 ਸਾਲ ਦੇ ਵਿੱਚ ਇਹ ਸਮਝ ਤੇ ਆ ਗਈ ਆ ਵੀ ਅਕਾਲੀ ਦਲ ਕਿਉਂ ਜ਼ਰੂਰੀ ਆ। ਅਕਾਲੀ ਦਲ ਇਸ ਕਰਕੇ ਜ਼ਰੂਰੀ ਆ ਕਿਉਂਕਿ ਡੋਮੈਸਟਿਕ ਜਿਹੜੀ ਪਾਰਟੀ ਹੁੰਦੀ ਆ, ਉਹਨੇ ਆਪਣੀ ਸਟੇਟ ਦੀ ਹੀ ਗੱਲ ਕਰਨੀ ਹੁੰਦੀ ਆ। ਜਿਹੜੀ ਨੈਸ਼ਨਲ ਪੋਲਿਟਿਕਸ ਹੁੰਦੀ ਆ, ਉਹ ਐਵੇਂ ਚੱਲਦੀ ਆ ਵੀ ਇੱਕ ਸਟੇਟ ਦੇ ਮੋਢੇ ਤੇ ਰਫਲ ਰੱਖ ਕੇ ਦੂਜੀਆਂ ਸਟੇਟਾਂ ਦੇ ਵਿੱਚ ਕਾਬਜ ਹੋਣਾ ਹੁੰਦਾ ਇਹਨਾਂ ਨੇ। ਜਿਵੇਂ ਕਿ ਪੰਜਾਬ ਦਾ ਪੈਸਾ ਦੂਜੀਆਂ ਸਟੇਟਾਂ ਦੀਆਂ ਜਿਹੜੀਆਂ ਇਲੈਕਸ਼ਨਾਂ ਦੇ ਵਿੱਚ ਹੀ ਉਹ ਖਰਚਿਆ ਗਿਆ। ਪੰਜਾਬ ਦਾ ਜਿੰਨਾ ਜਿਹੜਾ ਸਿਕਿਉਰਿਟੀ ਸਿਸਟਮ ਸੀ ਜਾਂ ਪੰਜਾਬ ਦਾ ਜਿੰਨਾ ਹੈਲੀਕਾਪਟਰ ਵਗੈਰਾ ਸਾਰਾ ਦੂਜਿਆਂ ਦੇ ਪੋਲਿਟਿਕਸ ਦੇ ਵਿੱਚ ਲੱਗਦਾ ਰਿਹਾ। ਦੂਜੀ ਰਾਜਨੀਤੀ ਜਦੋਂ ਵੋਟਾਂ ਹੁੰਦੀਆਂ ਸੀ, ਉਧਰ ਨੂੰ ਜਾਂਦਾ ਰਿਹਾ ਵਾ। ਪਰ ਪੰਜਾਬ ਦੀ ਜਿਹੜੀ ਡੋਮੈਸਟਿਕ, ਹੁਣ ਡੋਮੈਸਟਿਕ ਪਾਰਟੀ ਨੂੰ ਖਤਮ ਕਿਉਂ ਕੀਤਾ ਜਾਂਦਾ ਸੈਂਟਰਲਾਈਜ਼ ਏਜੰਸੀਆਂ ਵੱਲੋਂ? ਕਿਉਂ? ਕਿਉਂਕਿ ਜਿੰਨਾ ਚਿਰ ਪੰਜਾਬ ਦੇ ਵਿੱਚ ਜਾਂ ਕਿਸੇ ਵੀ ਸਟੇਟ ਦੇ ਵਿੱਚ ਕੋਈ ਡੋਮੈਸਟਿਕ ਪਾਰਟੀ ਆ, ਸੈਂਟਰਲ ਜਿਹੜੀਆਂ ਤਾਕਤਾਂ ਵਾ, ਸੈਂਟਰਲ ਪੋਲਿਟਿਕਸ ਆ, ਉੱਥੇ ਕਾਬਜ ਨਹੀਂ ਹੋ ਸਕਦੀ। ਸੈਂਟਰਲ ਪੋਲਿਟਿਕਸ ਵੱਲੋਂ ਕੀਤਾ ਕੀ ਜਾਂਦਾ ਵਾ? ਸਟੇਟ ਦੇ ਵਿੱਚ ਸਭ ਤੋਂ ਪਹਿਲਾਂ ਡੋਮੈਸਟਿਕ ਪਾਰਟੀਆਂ ਨੂੰ ਖਤਮ ਕੀਤਾ ਜਾਂਦਾ ਤਾਂ ਜੋ ਉੱਥੇ ਸੈਂਟਰਲਾਈਜ਼ ਤਾਕਤਾਂ ਨੂੰ ਕਾਬਜ ਕੀਤਾ ਜਾ ਸਕੇ। ਤੇ ਮੇਰੀ ਬੇਨਤੀ ਆ, ਜਿਹੜੇ ਬੰਦੇ ਇਸ ਚੀਜ਼ ਨੂੰ ਸਮਝਦੇ ਆ, ਹਾਂ, ਅਕਾਲੀ ਦਲ ਨਾਲ ਲੱਖ ਵਖਰੇਵੇਂ ਹੋਣਗੇ ਤੁਹਾਡੇ, ਪਰ ਤੁਹਾਨੂੰ ਇਹ ਤੇ ਪਤਾ ਨਾ ਵੀ ਇਹ ਦੂਜਿਆਂ ਨਾਲੋਂ ਤੇ ਬੈਟਰ ਆ, ਵੀ ਦੂਜੀ ਪੋਲਿਟਿਕਸ ਨਾਲੋਂ ਤੇ ਜਿਹੜੇ ਪੋਲਿਟਿਕਸ ਨੂੰ ਸਮਝਦੇ ਆ, ਉਹਨਾਂ ਨੂੰ ਇਹ ਚੀਜ਼ ਤੇ ਪਤਾ ਨਾ ਵੀ ਇਹ ਦੂਜੀ ਪੋਲਿਟਿਕਸ ਨਾਲੋਂ ਤੇ ਅਕਾਲੀ ਦਲ ਦੀ ਪੋਲਿਟਿਕਸ ਬੈਸਟ ਆ ਨਾ। ਤੇ ਤਾਂ ਜੋ ਮੇਰੀ ਬੇਨਤੀ ਆ ਉਹਨਾਂ ਸਾਰਿਆਂ ਨੂੰ ਜਿਹੜੇ ਇਸ ਚੀਜ਼ ਨੂੰ ਸਮਝਦੇ ਆ ਵੀ ਇਸ ਚੀਜ਼ ਦੇ ਉੱਪਰ ਬੋਲੋ ਵੀ, ਗਾਲਾਂ ਪੈਂਦੀਆਂ ਵਾ, ਪੈਣਗੀਆਂ, ਪਰ ਜੇ ਗਾਲਾਂ ਤੋਂ ਡਰ ਕੇ ਘਰ ਬੈਠੇ ਰਹੇ ਤੇ ਪੰਜਾਬ ਦਾ ਹੋਰ ਬਹੁਤ ਨੁਕਸਾਨ ਹੋ ਜੂ।